ਕੱਚੀਆਂ ਪਿੱਲੀਆਂ ਕਵਿਤਾਵਾਂ ਸਾੜਦਿਆਂ ਮੈਂ ਸੱਜਰੇ ਸ਼ਬਦ ਅਲੰਕਾਰ ਨਿਰਾਲੇ ਸਾਂਭ ਲੈਂਦਾ। ਇਹ ਗੁਰ ਮੈਂ ਆਪਣੀ ਮਾਂ ਤੋਂ ਸਿੱਖਿਆ। ਉਹ ਹੰਢੇ ਪਾਟੇ ਕੁੜਤੇ ਸਿੱਟਦੀ, ਉਹਨਾਂ ਦੇ ਬਟਨ ਲਾਹ ਲੈਂਦੀ ਸੀ। ਕਹਿੰਦੀ ਹੁੰਦੀ ਸੀ, ਕੋਈ ਵੀ ਚੀਜ਼ ਸਾਰੀ ਦੀ ਸਾਰੀ ਸਿੱਟਣ ਵਾਲੀ ਨਹੀਂ ਹੁੰਦੀ। ਕੁੜਤੇ ਤੋਂ ਬਟਨ ਗੁਆਚਦਾ, ਅਸੀਂ ਉਹਦੇ ਅੱਗੇ ਖੜ੍ਹ ਜਾਂਦੇ। ਉਹ ਸੂਈ ਧਾਗੇ ਵਾਲੇ ਛਿੱਕੂ ਚੋਂ ਗਦਾਮਾਂ ਵਾਲੀ ਸ਼ੀਸ਼ੀ ਕੱਢਦੀ, ਮੂੰਹ 'ਚ ਧਾਗਾ ਪਾ ਤਿੱਖਾ ਕਰਦੀ, ਅੱਖ ਸੁਕੇੜ ਕੇ ਸੂਈ ਦੇ ਨੱਕੇ 'ਚ ਪਰੋਂਦੀ, ਬਟਨ ਦੀ ਮੋਰੀ 'ਚੋਂ ਸੂਈ ਕੱਢਦੀ। ਜਦੋਂ ਸਾਡੇ ਝੱਗੇ ਵੱਲ ਆਉਂਦੀ, ਡਰ ਕੇ ਢਿੱਡ ਲੱਕੇ ਨਾਲ ਲੱਗ ਜਾਂਦੇ, ਕਈ ਵਾਰ ਅੱਖਾਂ ਮਿਚ ਜਾਂਦੀਆਂ। ਉਹ ਬਟਨ ਲਾ ਕੇ ਵਾਧੂ ਧਾਗਾ ਦੰਦਾਂ ਨਾਲ ਟੁੱਕਦੀ ਤੇ ਕੱਸੇ ਢਿੱਡ ਉੱਤੇ ਕੁਤਕੁਤਾੜੀ ਕੱਢ ਦਿੰਦੀ। ਮਾਂ, ਇਹ ਬਟਨ ਤਾਂ ਨਵਿਆਂ ਨਾਲ ਰਲਦਾ ਨਹੀਂ। ਕੋਈ ਨਹੀਂ ਪੁੱਤ, ਰਲ ਜੂਗਾ 10 ਦਿਨ ਹੰਢ ਕੇ। ਨਵਿਆਂ ਦਾ ਵੀ ਇਹੀ ਰੰਗ ਹੋ ਜਾਣਾ, ਕੋਈ ਰੰਗ ਸਦਾ ਪੱਕਾ ਨਹੀਂ ਰਹਿੰਦਾ। ਮੈਂ ਖਿੰਡੀਆਂ ਕਵਿਤਾਵਾਂ ਚੋਂ ਸ਼ਬਦ ਚੁਣ ਚੁਣ ਮਾਂ ਦੀ ਸ਼ੀਸ਼ੀ ਵਿੱਚ ਪਾ ਰਿਹਾ ਹਾਂ। ਕਦੇ ਕਦੇ ਕੋਈ ਅੱਥਰੂ ਵੀ ਉਹਨਾਂ 'ਚ ਰਲ ਜਾਂਦਾ।